ਹਾਂਜੀ ਬਈ, ਕੀ ਹਾਲ ਨੇ? ਹੋਰ ਬਈ ਘਰ ਪਰਿਵਾਰ ਲੋਟ ਨੇ ਸਾਰਿਆਂ ਦੇ? ਜਾਨਵਰ ਵਗੈਰਾ ਸੈੱਟ ਨੇ? ਆ ਗਏ ਬਈ ਆਪਾਂ ਇੱਧਰਲੇ ਘਰੇ ਤੇ ਸਵੇਰੇ ਸੱਤ ਵੱਜ ਗਏ ਯਾਰ। ਮੈਂ ਕਿਹਾ ਚੱਲ ਦਾਣਾ ਪਾਣੀ ਕਰੀਏ ਤੇ ਆਪਣੇ ਮਿਰਚਾਂ ਵੀ ਆਪਾਂ ਦਈਏ ਰਮਾ ਬਈ, ਪਾਣੀ ਦਈਏ ਛੱਡ। ਤੇ Kabootar ਯਾਰ ਜਿਹੜਾ ਚਿਤਲੀ ਨਾਲ ਛਿੱਤਲੀ ਕਬੂਤਰੀ ਆ ਜਿਹੜੀ ਚੀਨੇ ਨਾਲ ਲੱਗੀ ਹੋਈ ਆ ਆਪਣੇ ਨਾਲ, ਉਹਨੂੰ ਬੰਨ੍ਹਦੇ ਆ ਯਾਰ ਅੱਜ ਛਤਰੀ ਤੇ, ਤੇ ਉਹਨੂੰ ਬੰਨ੍ਹਦੇ ਆ, ਫਿਰ ਉਹਨੂੰ ਵੀ ਡਾ ਡੂ ਲਿਆ ਕਰਾਂਗੇ ਦਸ ਮਿੰਟ ਵਾਸਤੇ। ਮਜ਼ਾ ਜਿਹਾ ਤਾਂ ਕੱਲ੍ਹ ਆਪਣੇ ਜਮਾਂ ਸਿੱਧਾ ਆ ਗਿਆ ਸੀ ਬਾਈ। ਹੱਥ ਨੇ ਜੀ ਅੱਜ ਫੇਰ ਡਾ ਦਾਂਗੇ ਇਹਨੂੰ, ਹੱਥ ਨੇ ਜੀ ਡਾਇਆ ਕਰਾਂਗੇ ਹੁਣ ਤਾਂ ਕਦੋਂ ਬਾਰਾਂ ਹੱਥ ਨੇ ਜਿਹੜਾ ਆ ਕੇ ਵਿੱਜ ਜੂਗਾ, ਥੱਲੇ ਬੈਠਣ ਲੱਗ ਜੂ ਕੋਠੇ ਤੇ, ਤੇ ਫਿਰ ਬਸ ਹੌਲੀ ਹੌਲੀ ਆਪਾਂ ਖੋਲ ਖੁੱਲ ਜੂਗਾ, ਖੁੱਲ੍ਹਣ ਨੂੰ ਤਾਂ ਕੀ ਕਹਿੰਦਾ ਤਾਂ ਹੱਥ ਨੇ ਮੈਂ ਜਾਣਾ ਯਾਰ। ਚਲ ਅੱਜ ਤਾਂ ਡਾਉਂਦੀ ਨਹੀਂ ਹੈਗੇ ਉਹਨੂੰ, ਕੱਲ੍ਹ ਨੂੰ ਦੇਖਾਂਗੇ। ਹੱਥ ਨੇ ਯਾਰ ਅੱਜ ਵਾਹਣ ਰਮਾ ਕੇ ਆਉਣਾ ਮੱਕੀ ਵਾਲਾ, ਤਾਂ ਕਰਕੇ। ਬੇਬੀ Pigeon ਵੀ ਫਿਰਦਾ ਆਪਣਾ, ਓਕੇ ਦੀ ਰਿਪੋਰਟ ਆ ਜਮਾਂ। ਬੇਬੀ Pigeon ਚੈੱਕ ਕਰੋ ਆਪਣਾ ਛੋਟਾ ਬੱਚਾ। ਬਾਕੀ ਆਪਣੇ ਜਾਨਵਰ ਬੈਠੇ ਨੇ ਤਾਂ ਸਾਰੇ ਇਹ ਵੀ ਓਕੇ ਨੇ। ਆਹ ਬੱਚਾ ਯਾਰ ਥੋੜ੍ਹਾ ਜਿਹਾ ਹੋਰ ਹੀ ਹੋ ਗਿਆ ਕਿ ਹੋਰ ਹਿਸਾਬ ਜਿਹੇ ਦਾ, ਖੰਭ ਖੁੰਭ ਜਿਹੇ ਪੱਟੇ ਗਏ ਇਹਦੇ, ਹਜੇ ਸੈੱਟ ਨਹੀਂ ਹੋਇਆ ਇਹ। ਆਹ ਨਿਕਲ ਗਿਆ ਦੀ ਗੱਲ ਪੱਟੂ ਲੱਗ ਰਿਹਾ ਤਾਂ ਹਵਾ ਜੀ ਵਾਲੀ ਜ਼ਿਆਦਾ ਤੇ ਪਤਾ ਹੀ ਨਹੀਂ ਲੱਗਿਆ ਇਹਨੂੰ ਵੀ ਕੀ ਕਰੀ ਜਾਂਦਾ ਮੈਂ। ਛਤਰੀ ਤੇ ਬਹਿ ਛਤਰੀ ਤੇ ਮੈਂ ਸਿੱਧਾ ਥੱਲੇ ਲਾ ਲਿਆ, ਤਾਂ ਕਰਕੇ ਬਚਤ ਰਹਿ ਗਈ, ਨਹੀਂ ਹੋ ਗਿਆ ਸੀ ਇਹਦਾ ਵੀ ਕੰਮ ਓਕੇ ਰਿਪੋਰਟ ਇਹਦੀ ਵੀ ਹੋ ਗਈ ਤੀ। ਚੱਲ ਬਾਈ ਮੈਂ Kabootar ਬੰਨ੍ਹ ਲਾਂ ਚਿਤਲੀ ਜੀ ਛਤਰੀ ਤੇ, ਫਿਰ ਮੈਂ ਤੁਹਾਨੂੰ ਦਿਖਾਉਣਾ ਕਰਦਾ ਵੀਡੀਓ ਕੰਟੀਨਿਊ। ਲਓ ਜੀ Kabootar ਆਪਾਂ ਬਾਈ ਬਿਠਾ ਤੇ ਚੀਨਾ ਬਿਠਾ ਤਾ ਤੇ ਇੱਕ ਕਬੂਤਰੀ ਬੰਨੀ ਆ ਚਿਤਲੀ, ਗੱਜ ਜੂਗੀ ਯਾਰ, ਦੋ ਚਾਰ ਦਿਨ ਬੰਨ ਕੇ ਦੇਖਦੇ ਹੁਣ ਉਹ ਵੀ ਛੱਡਾਂਗੇ, ਉਹ ਉਡਾ ਦਿਆ ਕਰਾਂਗੇ। ਚੱਲ ਉਹ ਸਪੂਨ ਜੀ ਦਿੰਦੀ ਆ, ਉਹ ਚੀਨਾ ਬੈਠਾ ਬਾਈ। ਬਸ ਅੱਜ ਦਾ ਯਾਰ Kabootar Kabootar ਦਾ ਕੋਈ ਉਡਾਉਣਾ ਕੋਈ ਨਹੀਂ ਆਪਾਂ, ਅਸਲ ਤਾਂ ਆਹੀ ਸੀ ਸਿਸਟਮ, ਇਹ ਤੁਹਾਨੂੰ ਮੈਂ ਦਿਖਾਤਾ। ਕਬੂਤਰੀ ਬੰਨੀ ਆ ਇੱਕ ਤਾਂ ਯਾਰ ਇਹਨਾਂ ਨਾਲ Kabootar ਸੁੱਕੀ ਜਾਂਦੇ ਨੇ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਲੱਗ ਰਿਹਾ ਵੀ ਕੀ ਚੱਕਰ ਆ। ਸਾਰੇ Kabootar ਸੁੱਕੇ ਪਏ ਨੇ ਥੱਲੋਂ ਜਿਹਾ ਯਾਰ। ਕੀ ਦਈਏ ਇਹਨਾਂ ਨੂੰ? ਪਾਵਰ ਜੈਲ ਦੇ ਦਈਏ ਲਿਆ ਕੇ? ਜੇ ਕੋਈ ਕਬੂਤਰਬਾਜ਼ ਬਈ ਆਪਣੀ ਵੀਡੀਓ ਦੇਖਦਾ ਤਾਂ ਇਹ ਗੱਲ ਮੈਨੂੰ ਦੱਸਿਓ ਬਾਈ ਵੀ Kabootar ਯਾਰ ਥੱਲੋਂ ਸੁੱਕ ਰਹੇ ਨੇ, ਉਹਨਾਂ ਨੂੰ ਕੀ ਦਈਏ? ਸਾਰੇ ਹੀ ਸੁੱਕ ਰਹੇ ਨੇ। ਆਹ ਚੀਨਾ ਜਿਹਾ, ਚੀਨਾ ਜਿਹਾ ਤਾਂ ਠੀਕ ਹੈ ਖੈਰ, ਜਿਹੜੀ ਕਬੂਤਰੀ ਬੰਨੀ ਉਹ ਸੁੱਕ ਰਹੀ ਆ। ਇੱਕ ਹੋਰ ਕੱਲ੍ਹ ਬੰਨੀ ਸੀ ਕਬੂਤਰੀ, ਉਹ ਵੀ ਸੁੱਕੀ ਪਈ ਆ ਯਾਰ।
ਤੇ ਆਪਾਂ ਬਈ ਲਾ ਲਈਏ ਛਾਤਰੀ ਤੋਂ, ਛਾਤਰੀ ਤੋਂ ਵੀ ਲਾ ਕੇ ਮੈਂ ਤੁਹਾਨੂੰ ਕਰਦਾ ਵੀਡੀਓ ਕੰਟੀਨਿਊ। ਲਓ ਜੀ, ਕਬੂਤਰ ਆਪਾਂ ਲਏ ਆਪਣੇ ਲਾ ਤੇ ਉਹਦਾ ਗੇਟ ਖੋਲੀਏ ਯਾਰ ਇਹਨਾਂ ਦਾ। ਆਹ ਗੇਟ ਯਾਰ ਖੁੱਲਦਾ ਨਹੀਂ ਹੈਗਾ, ਉਹ ਆਹ ਜਮਾ ਤੁਰ ਖੁੱਲ ਜਾਂਦਾ। ਦਾਣੇ ਬਈ ਇਹਨਾਂ ਨੂੰ ਰੱਖ ਦਈਏ। ਬੱਚਿਆਂ ਨੇ ਯਾਰ ਆਉਣਾ ਹੀ ਆ ਬਈ, ਭੁੱਖ ਲੱਗਦੀ ਆ ਬੱਚਿਆਂ ਵਾਲੇ ਕਬੂਤਰਾਂ ਨੂੰ, ਆਪਾਂ ਨੂੰ ਵੀ ਪਤਾ, ਇੰਨਾ ਕੁ ਤਾਂ ਸਿਆਣੇ ਆ ਆਪਾਂ ਵੀ। ਦਾਣੇ ਦਿੱਤੇ ਰੱਖ ਬਈ, ਤੇ ਪਾਣੀ ਪਿਆ ਭਰਿਆ, ਚੈੱਕ ਕਰੋ, ਹੁਣੀ ਧੋ ਕੇ ਭਾਂਡਾ ਭਰਿਆ ਆ। ਬੱਚਾ ਜਿਹਾ ਤਾਂ ਆਉਣ ਵੀ ਲੱਗ ਗਿਆ ਇਹ 'ਚ ਦਾਣੇ ਖਾਣ। ਹੁਣ ਤਾਂ ਚੋਗਾ ਵੀ ਦਿੰਦੇ ਨੇ ਇਹਨੂੰ, ਪਰ ਦਾਣੇ ਖਾਣ ਵੀ ਆਉਣ ਲੱਗ ਗਿਆ ਇਹ। ਚੈੱਕ ਕਰ ਸਕਦੇ ਹੋ ਤੁਸੀਂ। ਭੁੱਖੇ ਹੁੰਦੇ ਨੇ ਯਾਰ, ਬੱਚਿਆਂ ਨੂੰ ਚੋਗ ਚੁਗ ਦੇ ਜਾਂਦੇ ਨੇ ਬਈ, ਭੁੱਖ ਤਾਂ ਲੱਗਦੀ ਆ ਜਾਨਵਰ ਨੂੰ। ਤਾਂ ਕਰਕੇ ਦਾਣੇ ਪਾ ਦੇ ਆਪਾਂ, ਹੱਥ ਨਹੀਂ ਪਾਵਾਂਗੇ ਦਾਣੇ, ਦੋਨੇ ਟਾਈਮ ਪਾਉਣੇ ਆ ਦਾਣੇ। ਜਦੋਂ ਹੁਣ ਬੱਚੇ ਆਪਾਂ ਅੱਡ ਕਰਤੇ ਕਬੂਤਰ, ਫਿਰ ਇਹਨਾਂ ਨੂੰ ਇੱਕ ਟਾਈਮ ਪਾਇਆ ਕਰਾਂਗੇ ਦਾਣੇ, ਫਿਰ ਨਹੀਂ ਦੋ ਟਾਈਮ ਪਾਇਆ ਕਰਦੇ। ਫਿਰ ਬਸ ਇੱਕ ਇੱਕ ਟਾਈਮ ਪਾਇਆ ਕਰਾਂਗੇ, ਹੱਥ ਨੇ ਹੱਥ ਨੇ ਪਾ ਦਿਆ ਕਰਾਂਗੇ ਚਾਰ ਕੁ ਵਜੇ ਦਾਣੇ। ਹੁਣ ਆਪਾਂ ਇਹਨਾਂ ਨੂੰ ਦੋਨੇ ਟਾਈਮ ਪਾ ਦਿੰਦੇ ਹਾਂ। ਤੇ ਬਾਕੀ ਬਣੇ ਰਹੋ ਬਈ ਵੀਡੀਓ 'ਚ ਆਪਣੀ 'ਚ ਹਨਾ। ਹੁਣ ਦੱਸ ਹੀ ਦਿੱਤਾ ਆਪਾਂ, ਸਾਰਾ ਕੰਟੀਨਿਊ ਕਰਤਾ। ਤੇ ਆਹ ਆਪਣੇ ਜਾਨਵਰ ਨੇ ਬਈ, ਚਾਰ ਵਜੇ ਤਾਂ ਪੱਲੇ ਕੱਢ ਹੀ ਰੱਖੇ ਨੇ। ਤੇ ਪਾਲਕੀ ਤੇ ਕਮਾਂਡਲਾ ਦੇਖਦੇ ਹਾਂ ਕਿੰਨੇ ਬੱਚੇ ਕੱਢਦਾ। ਫਿਰ ਪੰਜ ਬੱਚੇ ਹੋ ਜੇ, ਇੱਕ ਦੋ ਕੱਢ ਲਏ ਤਾਂ ਛੇ ਹੋ ਜਾਣਗੇ, ਜੇ ਇੱਕ ਕੱਢ ਲਏ ਤਾਂ ਪੰਜ ਹੋ ਜਾਣਗੇ ਬਈ। ਮੁੱਕਦੇ ਨਹੀਂ ਆਪਾਂ ਨੂੰ ਬੱਚੇ ਇੰਨੇ ਇੰਨੇ ਬਾਹਲੇ ਕੀ ਕਰਨੇ ਆਪਾਂ, ਸ਼ੌਂਕ ਨਹੀਂ ਆਪਾਂ ਨੂੰ ਬਾਹਲੇ ਕਬੂਤਰ ਇਕੱਠੇ ਕਰਨ ਦਾ। ਆ ਜਿਵੇਂ ਕਹਿੰਦਾ ਵੀ ਵੀਹ ਪੰਜਾਹ ਕਬੂਤਰ ਹੋਣ ਨਾ, ਉਵੇਂ ਆਪਾਂ ਨੂੰ ਯਾਰ ਬਾਹਲੇ ਕਬੂਤਰਾਂ ਦਾ ਸ਼ੌਂਕ ਨਹੀਂ ਹੈਗਾ। ਆਪਣਾ ਬਸ ਦਸ ਪੰਦਰਾਂ ਕੁ ਹੋਣ। ਹੁਣ ਆਹ ਕਬੂਤਰ ਮੇਰੇ ਲਈ ਬਹੁਤ ਨੇ, ਇਹਨਾਂ 'ਚ ਮੈਂ ਇਹਨਾਂ 'ਚ ਵੀ ਦੇਖ ਲਾ ਜੋੜੇ ਤੋੜਨ ਨੂੰ ਫਿਰਦਾ। ਬਸ ਇੱਕ ਕਮਾਂਡਰਲੀ ਕਬੂਤਰ, ਇੱਕ ਜਿਹੜੀ ਮੋਜੀ ਕਬੂਤਰੀ ਹੈ ਚੀਨੇ ਕਬੂਤਰ ਨਾਲ ਇਹ ਜੋੜੀ ਰੱਖੂੰਗਾ, ਬਾਕੀ ਜੋੜੀਆਂ ਮੈਂ ਤੋੜੂੰਗਾ ਸਾਰੀਆਂ। ਤੇ ਬਸ ਠੀਕ ਆ ਬਾਈ, ਮਿਲਦੇ ਹਾਂ ਆਪਾਂ ਸ਼ਾਮ ਨੂੰ। ਮੈਂ ਵੀ ਨਹਾਵਾਂ ਯਾਰ, ਕੰਮ 'ਤੇ ਵੀ ਜਾਣਾ ਡਿਊਟੀ 'ਤੇ। ਤੇ ਮਿਲਦੇ ਹਾਂ ਆਪਾਂ ਸ਼ਾਮ ਨੂੰ, ਕਰਦਾ ਮੈਂ ਆ ਕੇ ਵੀਡੀਓ ਕੰਟੀਨਿਊ ਸ਼ਾਮ ਨੂੰ ਬਾਈ। ਲਓ ਜੀ ਬਾਈ, ਸ਼ਾਮ ਦਾ ਵੇਲਾ ਹੋ ਗਿਆ, ਸਾਢੇ ਚਾਰ ਹੋ ਚੁੱਕੇ ਨੇ ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਯਾਰ ਦਾਣੇ ਦੂਣੇ ਇਹਨਾਂ ਨੂੰ ਪਾ ਕੇ ਟਾਈਮ ਨਾਲ ਨਿਬੇੜਿਆ। ਤਾਂ ਕਬੂਤਰ ਕਬੂਤਰ ਬਈ ਕੋਈ ਨਹੀਂ ਉਡਾਉਂਦੇ, ਹੁਣ ਮੈਨੂੰ ਕੰਮ ਹੈ ਤਾਂ ਕਰਕੇ ਖੁੱਡਾ ਲਈਏ ਖੋਲ, ਖੁੱਡੇ 'ਚ ਚੱਕੀ ਉਹਨਾਂ ਦੀ ਟਰੇ। ਤੁਹਾਨੂੰ ਮੈਂ ਕਰਦਾ ਵੀਡੀਓ ਕੰਟੀਨਿਊ, ਦਿਖਾਉਣਾ ਤੁਹਾਨੂੰ ਤੇ ਵੀ ਕੀ ਬਣਦਾ।
Kabootar ਦੇਖੀਏ ਫਿਰ। ਪਹਿਲਾਂ ਮੁੰਡੇ ਨੂੰ ਯਾਰ ਪੁੱਛੀ ਨਾ ਮੈਂ ਫੋਨ ਕਰਕੇ ਵੀ ਯਾਰ ਵੀ ਕੀ ਹਿਸਾਬ ਕਿਤਾਬ ਹੈ ਲਾਈਟ ਦਾ। ਟਰੇ ਚੱਕੀ ਹੈ ਬਈ। ਤੇ ਮੈਂ ਦਾਣੇ ਦੂਣੇ ਪਾ ਲੈਂਦਾ ਉਹਨੂੰ ਮੁੰਡੇ ਨੂੰ ਯਾਰ ਫੋਨ ਕਰਦਾ, ਉਹਨੂੰ ਪੁੱਛਦਾ ਫੋਨ ਕਰਕੇ ਵੀ ਯਾਰ ਲਾਈਟ ਖੇਤਾਂ ਵਾਲੀ ਹੈਗੀ ਆ ਕਿ ਨਹੀਂ ਹੈਗੀ ਹੈ ਨਾ, ਕਦੋਂ ਆਊਗੀ। ਉਸ ਹਿਸਾਬ ਨਾਲ ਫਿਰ ਮੈਂ ਵਗ ਜੂੰਗਾ, ਨਹੀਂ ਕਬੂਤਰੀ ਉਡਾ ਲਾਂਗੇ। ਚੱਲ ਕਰਦਾ ਮੈਂ ਵੀਡੀਓ ਕੰਟੀਨਿਊ, ਉਹਨਾਂ ਨੂੰ ਫੋਨ ਕਰ ਲਾਂ ਮੁੰਡੇ ਨੂੰ ਬਈ। ਲਓ ਜੀ ਬਾਈ, ਇਹਨਾਂ ਨੂੰ ਦਾਣੇ ਪਾਤੇ, ਮੈਂ ਪਾਣੀ ਭਰਤਾ ਬਈ, ਚੈੱਕ ਕਰੋ। ਤੇ ਦਾਣੇ ਇਹਨਾਂ ਨੂੰ ਖਾ ਲੈਣ ਦੇ, ਬਚਾ ਵੀ ਹੁਣ ਤਾਂ ਠੀਕ ਜਿਹਾ ਲੱਗਣ ਲੱਗ ਗਿਆ, ਦੇਖਣ ਜਿਹਾ ਲੱਗ ਗਿਆ। ਤੇ ਦਾਣੇ ਇਹਨਾਂ ਨੂੰ ਬਈ ਖਾ ਲੈਣ ਦਿਓ। ਬਸ ਬਈ ਕਰਦੇ ਆ ਵੀਡੀਓ ਦੀ ਆਪਾਂ ਐਂਡਿੰਗ ਹੁਣ। ਜੇ ਆਇਆ ਗਿਆ ਹੁਣ ਤਾਂ ਉਡਾਉਂਦਾ ਵੀ ਨਹੀਂ Kabootar, ਅੰਡ ਉਹ ਖਾ ਲਏ ਦਾਣੇ ਨੇ। ਤੇ ਚੱਲ ਜੇ ਮੈਂ ਆਇਆ ਬਈ ਤਾਂ ਵੀਡੀਓ ਹੁਣ ਤਾਂ ਕੰਟੀਨਿਊ ਹੋਣੀ ਨਹੀਂ। ਤੇ ਚਲੋ ਬਈ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਨੈਕਸਟ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗਦੀ ਆ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੇ ਯਾਰਾਂ ਮਿੱਤਰਾਂ ਤੋਂ ਵੀ ਕਰਾਓ ਬਈ। ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਓਕੇ ਬਾਈ।